ਨਾਲ ਬਈ ਸਾਰੇ ਭੈਣ ਭਰਾਵਾਂ ਨੂੰ। ਬਾਈ ਜੀ, ਇੱਕ ਬਹੁਤ ਹੀ ਦੁੱਖ ਵਾਲੀ ਗੱਲ ਆ ਬਾਈ, ਇੱਕ ਅੰਮ੍ਰਿਤਸਰ ਦੇ ਜ਼ਿਲ੍ਹੇ ਦੇ ਵਿੱਚ ਤਿੰਨ ਮੁੰਡੇ ਡੁੱਬ ਗਏ ਆ ਨਹਾਉਣ ਗਏ। ਰੱਸੀ ਨੂੰ ਹੱਥ ਪਾ ਕੇ ਬਈ ਨਹਾਉਂਦੇ ਸੀ ਤੇ ਰੱਸੀ ਅਚਾਨਕ ਕਿਤੇ ਟੁੱਟ ਗਈ ਤੇ ਤਿੰਨੇ ਦੇ ਤਿੰਨੇ ਮੁੰਡੇ ਬਈ ਡੁੱਬ ਗਏ ਆ ਨਹਿਰ ਦੇ ਵਿੱਚ। ਤੇ ਮੈਂ ਵੀ ਬਹੁਤ ਜ਼ਿਆਦਾ ਮਜਬੂਰ ਆ ਬਈ, ਮੈਂ ਜਾ ਨਹੀਂ ਸਕਦਾ ਉਹਨਾਂ ਨੂੰ ਕੱਢਣ ਦੇ ਲਈ। ਤੇ ਆਪਦੇ ਬੱਚਿਆਂ ਦਾ ਬਈ ਧਿਆਨ ਰੱਖੋ ਯਾਰ, ਬਹੁਤ ਹੀ ਜ਼ਿਆਦਾ ਬਈ ਇਹੋ ਜਿਹੀਆਂ ਘਟਨਾ ਹੋ ਰਹੀਆਂ ਵਾ। ਮੁੰਡੇ ਨਹਾਉਣ ਚਲੇ ਜਾਂਦੇ ਆ ਬਈ ਬਿਨਾਂ ਦੱਸੋ ਤੇ ਤੈਰਨਾ ਨਹੀਂ ਆਉਂਦਾ ਬਈ। ਪਾਣੀ ਦੀ ਹੁਣ ਡੂੰਘਾਈ ਬਹੁਤ ਜ਼ਿਆਦਾ ਆ ਬਈ, ਪਾਣੀ ਇਸ ਟਾਈਮ ਸਾਰੀਆਂ ਨਹਿਰਾਂ ਦੇ ਵਿੱਚ ਫੁੱਲ ਚੱਲ ਰਿਹਾ ਵਾ। ਤੇ ਆਪਦੇ ਬੱਚਿਆਂ ਦਾ ਬਾਈ ਜੀ ਧਿਆਨ ਰੱਖੋ ਯਾਰ, ਇਹ ਬਿਨਾਂ ਦੱਸੇ ਘਰੋਂ ਨਹਾਉਣ ਚਲੇ ਜਾਂਦੇ ਆ ਹੁਣ।
ਓ ਯਾਰਾ ਲੁੱਟ ਗਿਆ ਏ।